ਅੱਜ ਮੈਂ ਫਿਲੌਰ ਹਲਕੇ ਵਿੱਚ, ਜਲੰਧਰ ਲੋਕ ਸਭਾ ਦਾ ਹਲਕਾ ਫਿਲੌਰ, ਜਿਹਦੇ ਵਿੱਚ ਚੋਣ ਪ੍ਰਚਾਰ ਵਾਸਤੇ ਆਇਆ। ਤਿੰਨ ਵੱਡੀਆਂ ਵਰਕਰ ਮੀਟਿੰਗਾਂ ਰੱਖੀਆਂ ਸੀ, ਲੇਕਿਨ ਇਹਨਾਂ ਨੇ ਰੈਲੀ ਦਾ ਰੂਪ ਧਾਰ ਲਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਇਕੱਠੇ ਹੋ ਕੇ ਆਏ ਹੈ, ਜਿਹੜੇ ਆਪਣੇ ਘਰਾਂ ਵਿੱਚ ਬੈਠੇ ਸੀ ਤੰਗ ਹੋ ਕੇ, ਜਿਹੜੇ ਦੂਸਰੀ ਪਾਰਟੀਆਂ ਤੋਂ ਦੁਖੀ ਹੈ, ਝਾੜੂ ਦੀਆਂ ਪਾਲਿਸੀਆਂ ਤੋਂ ਦੁਖੀ ਹੈ, ਉਹ ਸਾਰੇ ਲੋਕ ਅੱਜ ਇਕੱਠੇ ਹੋ ਕੇ ਇੱਕ ਹਜੂਮ ਦੇ ਰੂਪ ਦੇ ਵਿੱਚ ਇੱਥੇ ਸਾਡੇ ਨਾਲ ਮੀਟਿੰਗ ਕੀਤੀ ਹੈ ਔਰ ਇੱਕ ਬਹੁਤ ਬੜਾ ਹੁੰਗਾਰਾ ਜਿਹੜਾ ਸਾਡੀ ਅ, ਚੋਣ ਮੁਹਿੰਮ ਨੂੰ ਮਿਲਿਆ।
ਸਰ, ਜਿਹੜਾ ਤੁਸੀਂ ਪਿੰਡਾਂ ਵਿੱਚ ਇਲੈਕਸ਼ਨ ਕੰਪੇਨ ਲਈ ਜਾਂਦੇ ਆ?
ਲੋਕ ਉਮੜ ਉਮੜ ਕੇ ਅੱਗੇ ਆ ਰਹੇ ਹੈ। ਤੁਸੀਂ ਆਹ ਦੇਖ ਲਓ ਵੀ ਇੱਥੇ ਵੀ ਦੇਖੋ ਕਿੰਨੀਆਂ ਫੋਟੋਆਂ ਕਰਾਉਣੇ ਵਾਲੇ ਖੜੇ ਹੋ। ਦੇਖੋ, ਇਹ ਇਹ ਲੋਕਾਂ ਦਾ ਇੱਕ ਪਿਆਰ ਹੈ ਜਿਹੜਾ ਕਿ ਅੱਗੇ ਵੱਧ ਕੇ ਆ ਰਿਹਾ। ਜੋ ਮੈਂ ਸਾਢੇ ਤਿੰਨ ਮਹੀਨੇ 'ਚ ਕੰਮ ਕੀਤੇ ਸੀ, ਅੱਜ ਲੋਕ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ, ਮੇਰੇ ਕੰਮ ਕਰਨ ਦੇ ਤਰੀਕੇ ਨੂੰ ਐਪਰੀਸ਼ੀਏਟ ਕਰ ਰਹੇ ਹੈ। ਤੇ ਇਹ ਜਿਹੜੇ ਝਾੜੂ ਵਾਲੇ ਹੈ, ਇਹ ਤਾਂ ਝਾੜੂ ਵੀ ਅੰਦਰ ਨੂੰ ਮਾਰਦੇ ਆ ਤੇ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ ਹੈ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ ਤੇ ਆ ਕੇ ਪੰਜਾਬ ਨੂੰ ਲੁੱਟਣਗੇ। ਅੱਜ ਇਹਨਾਂ ਨੇ ਉਹੀ ਕੰਮ ਸ਼ੁਰੂ ਕੀਤਾ ਹੋਇਆ। ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ।